ਸਿੱਖ ਰਾਜ ਦੇ ਆਖਰੀ ਮਹਾਰਾਜੇ ਦੀ ਪੰਜਾਬ 'ਚ ਆਖਰੀ ਰਾਤ। ਇਤਿਹਾਸ ਦੀਆਂ ਯਾਦਾਂ ਸਮੋਈ ਬੈਠੀ ਬੱਸੀਆਂ ਕੋਠੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਵਾਰਿਸ ਤੇ ਸਿੱਖ ਰਾਜ ਦੇ ਆਖਰੀ ਮਹਾਰਾਜੇ ਦੀ ਇਹ ਇਤਿਹਾਸਿਕ ਇਮਾਰਤ ਸਾਡੇ ਕੋਲ ਆਖਰੀ ਨਿਸ਼ਾਨੀ ਹੈ। ਅੰਗਰੇਜ਼ ਸਾਮਰਾਜ ਨੇ ਮਹਾਰਾਜਾ ਦਲੀਪ ਸਿੰਘ ਨੂੰ ਦੇਸ਼ ਨਿਕਾਲੇ ਦੇ ਹੁਕਮ ਦੇ ਦਿੱਤੇ ਸਨ ਤੇ ਅੰਗਰੇਜ਼ੀ ਫੌਜ ਦੀ ਇੱਕ ਟੁਕੜੀ 21 ਦਸੰਬਰ 1849 ਨੂੰ ਉਹਨਾਂ ਨੂੰ ਬੰਦੀ ਬਣਾ ਕੇ ਲਾਹੌਰ ਤੋਂ ਲੈ ਆਈ ਸੀ ਤੇ ਇਹ ਫੌਜੀ ਕਾਫਲਾ ਲਲਿਆਣੀ, ਫਿਰੋਜ਼ਪੁਰ, ਬਾਘਾ ਪੁਰਾਣਾ, ਲੋਪੋ, ਪਿੰਡ ਜੱਟਪੁਰਾ ਹੁੰਦਾ ਹੋਇਆ 31 ਦਸੰਬਰ 1849 ਨੂੰ ਇਸ ਥਾਂ ਤੇ ਕੋਠੀ ਬੱਸੀਆਂ ਵਿਖੇ ਪੁੱਜਾ ਸੀ। ਇੱਥੇ ਅੰਗਰੇਜ਼ ਗਵਰਨਰ ਜਨਰਲ ਹੈਨਰੀ ਲਾਰੈਂਸ ਵੀ ਠਹਿਰਿਆ ਹੋਇਆ ਸੀ। ਉਸ ਰਾਤ ਅੰਗਰੇਜ਼ ਫੌਜੀ ਕਾਫਲੇ ਨੇ ਇੱਥੇ ਨਵੇਂ ਸਾਲ ਦੇ ਜਸ਼ਨ ਵੀ ਮਨਾਏ, ਪਰ ਸਿੱਖ ਰਾਜ ਦੇ ਆਖਰੀ ਮਹਾਰਾਜੇ ਦੀ ਆਪਣੇ ਪੰਜਾਬ ਦੀ ਹਦੂਦ 'ਚ ਕਾਲੇ ਵਰ੍ਹੇ ਦੀ ਇਹ ਆਖਰੀ ਰਾਤ ਸੀ। ਅਗਲੀ ਸਵੇਰ 1 ਜਨਵਰੀ 1850 ਨੂੰ ਮਹਾਰਾਜਾ ਦਲੀਪ ਸਿੰਘ ਨੂੰ ਲੈ ਕੇ ਫੌਜੀ ਕਾਫਲਾ ਰਵਾਨਾ ਹੋ ਗਿਆ। 20 ਜਨਵਰੀ 1850 ਨੂੰ ਇਹ ਕਾਫਲਾ ਮੇਰਠ ਰਾਹੀਂ ਫਤਿਹਗੜ੍ਹ, ਯੂਪੀ ਵਿਖੇ ਪਹੁੰਚਿਆ, ਜਿੱਥੇ ਮਹਾਰਾਜਾ ਦਲੀਪ ਸਿੰਘ ਨੂੰ ਕਾਫੀ ਸਮਾਂ ਇੱਕ ਕਿਲ੍ਹਾ-ਨੁਮਾ ਇਮਾਰਤ ਵਿੱਚ ਰੱਖਿਆ ਗਿਆ। ਮਹਾਰਾਜਾ ਦਲੀਪ ਸਿੰਘ ਦੀ ਦੇਖਭਾਲ ਦਾ ਚਾਰਜ ਡਾਕਟਰ ਲੌਗਿਨ ਤੇ ਉਸ ਦੀ ਪਤਨੀ ਲੀਨਾ ਲੌਗਿਨ ਨੂੰ ਦਿੱਤਾ ਗਿਆ।
ਉਹਨਾਂ ਨੇ ਮਹਾਰਾਜਾ ਦਲੀਪ ਸਿੰਘ ਨੂੰ ਸਿੱਖ ਧਰਮ ਤੋਂ ਈਸਾਈ ਧਰਮ 'ਚ ਤਬਦੀਲ ਕਰਨ ਲਈ ਸ਼ਿਮਲੇ ਵਰਗੀਆਂ ਥਾਵਾਂ ਤੇ ਘੁਮਾਇਆ ਤੇ ਉਹਨਾਂ ਦਾ ਜਨਮ ਦਿਨ ਵੀ ਮਨਾਇਆ। ਲਗਭਗ 3 ਸਾਲ ਬਾਅਦ ਜਦੋਂ ਮਹਾਰਾਜਾ ਦਲੀਪ ਸਿੰਘ ਨੂੰ ਲੌਗਿਨ ਜੋੜੀ ਨੇ ਈਸਾਈ ਧਰਮ ਅਪਣਾਉਣ ਲਈ ਪੂਰੀ ਤਰ੍ਹਾਂ ਨਾਲ ਤਿਆਰ ਕਰ ਲਿਆ, ਤਾਂ ਉਹਨਾਂ ਨੂੰ ਕਲਕੱਤੇ ਤੋਂ ਸਮੁੰਦਰੀ ਰਸਤੇ ਰਾਹੀਂ ਇੰਗਲੈਂਡ ਭੇਜ ਦਿੱਤਾ ਗਿਆ। ਇੰਗਲੈਂਡ ਗਏ ਸਾਡੇ ਆਖਰੀ ਮਹਾਰਾਜੇ ਦੀ ਮੁੜ ਕਦੇ ਵਤਨ ਵਾਪਸੀ ਨਾ ਹੋਈ। ਉਹਨਾਂ ਦੀਆਂ ਤਿੰਨ ਧੀਆਂ ਤੇ ਤਿੰਨ ਪੁੱਤਰਾਂ ਨੂੰ ਵੀ ਦਾਦੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵਾਪਸ ਨਸੀਬ ਨਾ ਹੋਇਆ। ਮਹਾਰਾਜਾ ਦਲੀਪ ਸਿੰਘ ਦੇ ਸਾਰੇ ਬੱਚੇ ਜਹਾਨ ਤੋਂ ਬੇਔਲਾਦ ਹੀ ਤੁਰ ਗਏ ਤੇ ਸਾਡੇ ਕੋਲੇ ਸਾਡੇ ਮਹਾਨ ਸਿੱਖ ਸਾਮਰਾਜ ਦੇ ਬਸ ਕੁਝ ਖੰਡਰ ਹੀ ਬਾਕੀ ਰਹਿ ਗਏ ਨੇ। ਧੰਨਵਾਦ।